Canada ਜਾਣ ਵਾਲਿਆਂ ਲਈ ਆਈ ਵੱਡੀ ਖੁਸ਼ਖਬਰੀ। ਕੈਨੇਡਾ ਦੇ ਵਿੱਚ ਜਲਦ ਮਿਲੇਗੀ ਤੁਹਾਨੂੰ PR। ਕੰਮ ਦੇ ਵਿੱਚ ਘੱਟੋ ਘੱਟ 1 ਸਾਲ ਦਾ ਹੋਣਾ ਚਾਹੀਦਾ ਤਜਰਬਾ। ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Punjab To Pardes. ਗੱਲ ਕਰਾਂਗੇ ਕੈਨੇਡਾ ਦੀ, ਕਿਉਂਕਿ ਦੇਖਿਆ ਜਾ ਰਿਹਾ ਹੈ ਕਿ ਸਾਡੀ ਨੌਜਵਾਨ ਪੀੜ੍ਹੀ ਦੇ ਵਿੱਚ ਕੈਨੇਡਾ ਜਾਣ ਨੂੰ ਲੈ ਕੇ ਕਾਫੀ ਹੋੜ ਲੱਗੀ ਹੋਈ ਹੈ। ਹਾਲਾਂਕਿ ਹੋਰ ਵੀ ਵੱਖ-ਵੱਖ ਦੇਸ਼ਾਂ ਦੇ ਵਿੱਚ ਸਾਡੀ ਨੌਜਵਾਨ ਪੀੜ੍ਹੀ ਜਿਹੜਾ ਕਿ ਰੁਖ ਕਰਦੀ ਹੈ, ਪਰ ਸਭ ਤੋਂ ਵੱਧ ਜੇਕਰ ਉਹਨਾਂ ਦੇ ਅਸੀਂ ਇੱਛਾ ਦੀ ਗੱਲ ਕੀਤੀ ਜਾਵੇ ਤਾਂ ਕੈਨੇਡਾ ਜਾਣ ਦੇ ਲੋਕ ਜ਼ਿਆਦਾ ਚਾਹਵਾਨ ਹੁੰਦੇ ਨੇ। ਪਰ ਹੁਣ ਦੱਸਿਆ ਜਾ ਰਿਹਾ ਕਿ ਕੈਨੇਡਾ ਦੇ ਵਿੱਚ ਹੁਣ ਜਿਹੜੀ ਕਿ PR ਤੁਹਾਨੂੰ ਬਹੁਤ ਜਲਦ ਉਹ ਮਿਲ ਸਕਦੀ ਹੈ। ਜੀ ਹਾਂ, ਕਿਹਾ ਜਾ ਰਿਹਾ ਕਿ 25 ਤੋਂ 50 ਸਾਲ ਦੇ ਉਮਰ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਵੀ ਕੈਨੇਡਾ ਦੇ ਵਿੱਚ PR ਮਿਲ ਸਕਦੀ ਹੈ। 6 ਤੋਂ 8 ਮਹੀਨਿਆਂ ਦਾ ਇਹ ਪ੍ਰੋਸੀਜਰ ਹੋਵੇਗਾ, ਜਿਸ ਦੌਰਾਨ ਤੁਹਾਨੂੰ ਉੱਥੇ PR ਮਿਲੇਗੀ। ਔਰ ਇਹ ਵੀ ਕਿਹਾ ਜਾ ਰਿਹਾ ਕਿ ਇਸ ਦੇ ਵਿੱਚ ਜ਼ਰੂਰੀ ਨਹੀਂ ਕਿ ਤੁਹਾਡੀ ਆਈਲੈਟਸ ਕੀਤੀ ਹੋਵੇ, ਤੁਸੀਂ ਬਿਨਾਂ ਆਈਲੈਟਸ ਤੋਂ ਵੀ ਜਿਹੜਾ ਕਿ ਕੈਨੇਡਾ ਆ ਸਕਦੇ ਹੋ। ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਸਸਕੈਚੁਅਨ ਦੇ ਵਿੱਚ ਜਿਹੜਾ ਕਿ ਤੁਸੀਂ ਜਾ ਸਕਦੇ ਹੋ, ਉੱਥੇ ਤੁਹਾਨੂੰ ਜਿਹੜੀ ਕਿ PR ਮਿਲ ਸਕਦੀ ਹੈ। ਤੇ ਇਹ ਵੀ ਕਿਹਾ ਜਾ ਰਿਹਾ ਕਿ ਤੁਹਾਨੂੰ ਘੱਟੋ ਘੱਟ ਕਿਸੇ ਵੀ ਕੰਮ ਦੇ ਵਿੱਚ 1 ਸਾਲ ਦਾ ਤਜਰਬਾ ਜ਼ਰੂਰ ਹੋਣਾ ਚਾਹੀਦਾ, ਜੇਕਰ ਤੁਸੀਂ ਆਪਣਾ ਕੈਨੇਡਾ ਦੇ ਵਿੱਚ ਕਰੀਅਰ ਬਣਾਉਣਾ ਚਾਹੁੰਦੇ ਹੋ। ਕਿਹਾ ਜਾ ਰਿਹਾ ਕਿ ਜਿਹੜੇ ਕਿ ਟਿਊਸ਼ਨ ਟੀਚਰ ਹੁੰਦੇ ਨੇ, ਜਾਂ ਡਰਾਈਵਰ ਹੋਣ, ਜਾਂ ਕੁਕਿੰਗ ਹੋਣ, ਕਾਰਪੈਂਟਰ ਹੋਣ, ਜਾਂ ਫਿਰ ਹੋਰ ਕਿਸੇ ਕੰਮ ਦੇ ਵਿੱਚ ਜਿਨ੍ਹਾਂ ਨੂੰ ਕਿ 1 ਸਾਲ ਦਾ ਤਜਰਬਾ ਹੋਣਾ ਚਾਹੀਦਾ, ਨਰਸਿੰਗ ਵਾਲੇ ਹੋਣ, ਇੰਜੀਨੀਅਰਿੰਗ ਵਾਲੇ ਹੋਣ, ਉਹਨਾਂ ਨੂੰ ਜਿਹੜਾ ਕਿ 1 ਸਾਲ ਦਾ ਤਜਰਬਾ ਹੋਵੇ ਅਤੇ ਉਹ ਕੈਨੇਡਾ ਦੇ ਵਿੱਚ ਜਿਹੜੀ ਕਿ ਆਪਣੀ PR ਲੈ ਸਕਦੇ ਨੇ। ਜੀ ਹਾਂ, ਤੁਹਾਨੂੰ ਲੋੜ ਹੈ ਇੱਕ ਚੰਗੇ ਏਜੰਟ ਦੀ, ਜਿਹੜੇ ਕਿ ਤੁਹਾਡੀ ਫਾਈਲ ਆਵੇ ਅਤੇ ਉਸ ਨੂੰ ਕੈਨੇਡਾ ਦੀ ਪੂਰੀ ਜਾਣਕਾਰੀ ਹੋਵੇ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਉੱਥੇ ਜਾ ਸਕਦੇ ਹੋ ਅਤੇ ਕਿਹੜੇ ਕੰਮ ਲਈ ਤੁਹਾਨੂੰ ਜਿਹੜੀ ਕਿ PR ਉਹ ਮਿਲ ਸਕਦੀ ਹੈ। ਇਸ ਲਈ ਭਾਲ ਹੈ ਤੁਹਾਨੂੰ ਇੱਕ ਚੰਗੇ ਏਜੰਟ ਦੀ, ਜਿਹੜੇ ਕਿ ਤੁਹਾਡੀ ਫਾਈਲ ਆਵੇ ਤਾਂ ਕਿ ਤੁਸੀਂ ਕੈਨੇਡਾ ਦੇ ਵਿੱਚ PR ਹਾਸਲ ਕਰ ਲਵੋ। ਕਿਉਂਕਿ ਦੇਖਿਆ ਜਾਂਦਾ ਕਿ ਅਕਸਰ ਹੀ ਜਿਹੜੇ ਨੌਜਵਾਨ ਕੈਨੇਡਾ ਦੇ ਵਿੱਚ ਜਾਂਦੇ ਨੇ, ਫਿਰ PR ਲਈ ਉਹਨਾਂ ਨੂੰ ਕਾਫੀ ਸਮਾਂ ਲੱਗ ਸਕਦਾ ਹੈ, ਲੱਗ ਵੀ ਜਾਂਦਾ। ਪਰ ਹੁਣ ਜਿਹੜੀ ਕਿ ਖਬਰ ਸਾਹਮਣੇ ਆ ਰਹੀ ਹੈ, ਦੱਸਿਆ ਜਾ ਰਿਹਾ ਕਿ ਕੈਨੇਡਾ ਦੇ ਵਿੱਚ ਹੁਣ PR ਦਿੱਤੀ ਜਾ ਰਹੀ ਹੈ, ਪਰ ਇੱਕ ਚੰਗੇ ਏਜੰਟ ਨੂੰ, ਜਿਹਨੂੰ ਕਿ ਕੈਨੇਡਾ ਦੀ ਨੌਲੇਜ ਹੋਵੇ ਤੇ ਕਿਸ ਤਰੀਕੇ ਦੇ ਨਾਲ ਉੱਥੇ ਜਾ ਕੇ ਉਹਨਾਂ ਨੂੰ PR ਮਿਲ ਸਕਦੀ ਹੈ, ਉਸਦੀ ਭਾਲ ਕੀਤੀ ਜਾਵੇ, ਕਿਉਂਕਿ ਹੁਣ ਸੁਨਹਿਰੀ ਮੌਕਾ ਕੈਨੇਡਾ ਦੇ ਵੱਲੋਂ ਨੌਜਵਾਨਾਂ ਨੂੰ ਦਿੱਤਾ ਜਾ ਰਿਹਾ ਹੈ। Bureau report, Punjab to Pardes.